ਹੈਲੋ, ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਉੱਪਰ ਦਾ ਕੰਮ ਸਾਰਾ ਨਿਬੇੜ ਲਿਆ ਹੈ ਤੇ ਇੱਧਰ ਦੇਖੋ ਸਫਾਈ ਹੋ ਗਈ ਹੈ, ਰੋਟੀ ਪਾਣੀ ਖਾ ਲਿਆ ਹੈ ਤੇ ਭਾਂਡੇ ਭੁੰਡੇ ਸਭ ਧੋਤੇ ਗਏ, ਨੀਟ ਐਂਡ ਕਲੀਨ ਆ ਘਰ, ਕਿਚਨ ਵੀ ਕਰਤੀ ਨੀਟ ਐਂਡ ਕਲੀਨ ਤੇ ਸਾਰੇ ਕੰਮ ਹੋ ਚੁੱਕੇ ਆ। ਤੇ ਹੁਣ ਅਸੀਂ ਚੱਲੇ ਥੱਲੇ ਬਰਾਈਡਲ। ਅੱਜ ਟਾਈਮ ਤਾਂ ਹੋ ਗਿਆ ਹੈ ਸਾਢੇ ਦਸ ਗਿਆਰਾਂ ਦਾ, ਪਰ ਅੱਜ ਰਿਸੈਪਸ਼ਨ ਸੀ, ਇਸ ਕਰਕੇ ਉਹਨਾਂ ਨੇ ਬਾਰਾਂ ਇੱਕ ਦਾ ਟਾਈਮ ਹੀ ਆ, ਜਲਦੀ ਜਲਦੀ ਕਰਨਾ ਰੈਡੀ। ਤੇ ਹੁਣ ਅਸੀਂ ਥੱਲੇ ਚੱਲੇ ਆ ਤੇ ਬਾਕੀ ਤੁਹਾਨੂੰ ਥੱਲੇ ਜਾ ਕੇ ਵਿਖਾਉਣੇ ਆ ਥੱਲੇ ਦਾ ਮਾਹੌਲ ਚਾਲ। ਤੇ ਇੱਥੇ ਅਸੀਂ ਬਰਾਈਡਲ ਰੈਡੀ ਕਰਨ ਜਾ ਰਹੇ ਸੀ ਤੇ ਨਾਲ ਉਹਨਾਂ ਦੀ ਨਨਾਣ ਨੇ ਵੀ ਤਿਆਰ ਹੋਣਾ ਸੀਗਾ। ਸੋ ਇਹਨਾਂ ਨੂੰ ਤਿਆਰ ਕਰਨ ਤੋਂ ਪਹਿਲਾਂ ਕਲੀਨ ਅਪ ਚੱਲ ਰਿਹਾ ਸੀ, ਅਮਨ ਤੇ ਕੋਮਲ ਕਲੀਨ ਅਪ ਕਰ ਰਹੇ ਸੀ। ਤੇ ਇੱਥੇ ਆਲਮੋਸਟ ਮੇਕਅਪ ਡਨ ਹੋ ਹੀ ਚੁੱਕਾ ਸੀ, ਲਿਪਸਟਿਕ ਲੱਗ ਰਹੀ ਸੀ, ਬਾਕੀ ਹਾਈਲਾਈਟ ਵਗੈਰਾ ਕਰਕੇ ਉਸ ਤੋਂ ਬਾਅਦ ਡਨ ਕਰਕੇ ਤੁਹਾਨੂੰ ਦਿਖਾਉਂਦੇ ਆ। ਤੇ ਮੇਰੇ ਕਲਾਇੰਟ ਨੂੰ ਮੇਕਅਪ ਬਹੁਤ ਹੀ ਪਸੰਦ ਆਇਆ, ਸਪੈਸ਼ਲੀ ਜਦੋਂ ਸ਼ਾਮ ਨੂੰ ਘਰ ਜਾਣ ਲੱਗੇ ਬਹੁਤ ਪ੍ਰੇਜ਼ ਕਰਕੇ ਗਏ, ਕਹਿੰਦੇ ਸਾਨੂੰ ਬਹੁਤ ਵਧੀਆ ਤੁਹਾਡਾ ਮੇਕਅਪ ਲੱਗਾ ਤੇ ਅੱਗੇ ਤੋਂ ਵੀ ਅਸੀਂ ਤੁਹਾਡੇ ਤੋਂ ਹੀ ਮੇਕਅਪ ਕਰਵਾਇਆ ਕਰਾਂਗੇ। ਤੇ ਤੁਸੀਂ ਦੱਸਣਾ YouTube family ਤੁਹਾਨੂੰ ਮੇਰਾ ਅੱਜ ਦਾ ਮੇਕਅਪ ਕਿਵੇਂ ਦਾ ਲੱਗਾ। ਬਾਕੀ ਅਸੀਂ ਰਲ ਮਿਲ ਕੇ ਕਰ ਰਹੇ ਸੀ, ਜਿਹੜਾ ਕੰਮ ਜਿੰਦੇ ਹੱਥ 'ਚ ਆਉਂਦਾ ਸੀ, ਵਿੱਚੋਂ ਕੋਈ ਜੂੜੇ ਵਗੈਰਾ ਕਰਵਾਉਣੇ ਸੀ, ਹੇਅਰ ਸਟਾਈਲ ਕਰਵਾਉਣੇ ਸੀ, ਉਹ ਵੀ ਵਿੱਚੋਂ ਕਰਵਾ ਕੇ ਗਏ। ਬਾਕੀ ਜਿੰਨਾ ਕੁ ਸ਼ੂਟ ਹੋ ਸਕਿਆ ਸੀ ਉਨਾ ਕੁ ਸ਼ੂਟ ਕੀਤਾ ਤੇ ਬਾਕੀ ਨਾਲ ਬਾਅਦ ਵਿੱਚ ਆਪਾਂ ਜਿਹੜਾ ਡੇਲੀ ਰੂਟੀਨ ਨਾਲ ਨਾਲ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਸੋ ਦੇਖ ਲਓ, ਇਸੇ ਤਰ੍ਹਾਂ ਹੀ ਅਸੀਂ ਅੱਜ ਇਹਨਾਂ ਦੀ ਰਿਸੈਪਸ਼ਨ ਪਾਰਟੀ ਸੀ, ਸੋ ਇਸੇ ਕਰਕੇ ਜਿਵੇਂ ਮੇਰੀ ਬਰਾਈਡਲ ਨੂੰ ਚਾਹੀਦਾ ਸੀ ਹੇਅਰ ਸਟਾਈਲ, ਉਹ ਕਹਿੰਦੇ ਸੀ ਕਿ ਇਸ ਤਰ੍ਹਾਂ ਹੀ ਮੈਂ ਸਿੰਪਲ ਹੇਅਰ ਸਟਾਈਲ ਕਰਕੇ ਤੇ ਕਰਲਸ ਪਾਉਣੇ ਆ, ਤੇ ਉਹਨਾਂ ਦੇ ਕਰਲਸ ਪਾਏ ਤੇ ਦੁਪੱਟਾ ਵੀ ਉਹਨਾਂ ਨੂੰ ਸਾਈਡ ਤੇ ਚਾਹੀਦਾ ਸੀ ਤੇ ਇਸ ਤਰ੍ਹਾਂ ਆਪਾਂ ਸਾਈਡ ਤੇ ਦੁਪੱਟਾ ਦਿੱਤਾ ਔਰ ਉਹਨਾਂ ਦੀ ਚੋਇਸ ਦੇ ਹਿਸਾਬ ਨਾਲ। ਤੇ ਟਿੱਕਾ ਵੀ ਬਰਾਈਡਲ ਕਹਿ ਰਿਹਾ ਸੀ ਨਹੀਂ ਲਗਾਉਣਾ, ਸੋ ਟਿੱਕਾ ਵੀ ਅਸੀਂ ਨਹੀਂ ਲਗਾਇਆ। ਤੇ ਇੱਥੇ ਮੈਂ ਦੁਪੱਟਾ ਸੈੱਟ ਕਰ ਰਹੀ ਸੀ ਤੇ ਇਸੇ ਤਰ੍ਹਾਂ ਆਪਾਂ ਅੱਜ ਕੀਤਾ ਬਰਾਈਡਲ ਨੂੰ ਰੈਡੀ ਤੇ ਨਾਲ ਹੀ ਉਹਨਾਂ ਦੇ ਨਨਾਣ ਰੈਡੀ ਹੋਏ ਸੀ ਤੇ ਇੱਥੇ ਅਸੀਂ ਗੱਲਾਂ ਬਾਤਾਂ ਕਰ ਰਹੇ ਸੀਗੇ ਨਾਲ, ਤੇ ਬਰਾਈਡਲ ਬਹੁਤ ਖੁਸ਼ ਸੀ ਤੇ ਇਹਨਾਂ ਦੇ ਨਨਾਣ ਵੀ ਬਹੁਤ ਖੁਸ਼ ਸੀ।
ਅਮਨ,
ਆਈ ਨਹੀਂ ਵੇਖੀ ਜਾਣ ਕੇ ਮੈਨੂੰ
ਇੱਧਰ ਵੇਖ, ਇੱਧਰ ਵੇਖੋ ਕਿੰਨੇ ਪਕੌੜੇ ਖਾ ਗਈ, ਅਜੇ ਵੀ ਪਲੇਟ 'ਚ ਰੱਖੇ ਹੋਏ, ਕਹਿੰਦੀ ਰੋਕ ਕੇ ਖਾਣੀ ਆ। ਵਿੱਚ ਫੋਨ ਆ ਗਿਆ ਸੀ, ਆਇਆ ਦੋ ਗਲਾਸ ਚਾਹ ਦੇ ਪਿੱਛੇ ਲੁਕੋ ਕੇ ਬੈਠੀ, ਕਿਸੇ ਨੂੰ ਪਤਾ ਨਾ ਲੱਗੇ।
ਤੇ ਹੋਰ ਮੈਂ ਇੰਨੇ ਤੇ ਆਈ ਨਾ, ਮੈਂ ਰਾਸ਼ਨ ਪੂਰਾ ਕਰਦੀ ਪਈ ਹੁਣ।
ਹਾਂਜੀ ਮੈਮ, ਤੁਸੀਂ ਕੀ ਕਰਦੇ ਪਏ? ਬੜਾ ਸੋਹਣਾ ਸੂਟ ਪਾਇਆ ਜੀ ਅੱਜ।
ਤੇ ਹੋਰ ਅੱਜ ਅਸੀਂ ਬਰਾਈਡਲ ਤਿਆਰ ਕਰਕੇ ਆਏ, ਫਿਰ ਮਾੜਾ ਮੋਟਾ ਜਿਹਾ ਤਾਂ ਟੌਰ ਕੱਢਣਾ ਹੀ ਪੈਂਦਾ।
ਸਹੀ ਗੱਲ। ਨਹੀਂ, ਮਾੜਾ ਮੋਟਾ ਤਾਂ ਨਹੀਂ ਬਈ, ਤੁਸੀਂ ਪੂਰਾ ਹੀ ਕੱਢਿਆ।
ਹੋਰ ਤੇ ਅਸੀਂ ਫਿਰ ਹੁਣ ਆਪਦਾ ਉਹੀ ਪੁਰਾਣਾ ਕੰਮ ਅੱਜ ਨਿਬੇੜ ਦਈਏ।
ਹਾਂਜੀ।
ਅੱਜ ਆਸ਼ੀਰਵਾਦ ਦਿਓ ਵੀ ਅਸੀਂ ਨਿਬੇੜ ਦਈਏ ਕੰਮ।
ਸਹੀ ਗੱਲ ਆ।
ਮੋਤੀ ਮਾਤੀ ਰਹਿ ਜਾਣੇ ਲਾਉਣ ਵਾਲੇ, ਉਹ ਹਜੇ ਹੈਗੇ ਨਹੀਂ, ਉਹ ਕੱਲ ਨੂੰ ਲਾ ਕੇ ਫਿਰ ਤੁਹਾਨੂੰ ਫਿਨਿਸ਼ਿੰਗ ਦਿਖਾਵਾਂਗੇ।
ਹਾਂਜੀ, ਇੱਧਰ ਵੇਖੋ ਕਿੰਨੇ ਸੋਹਣੇ ਫੁੱਲ ਬਣਾਈ ਜਾਂਦੇ।
ਹੋਰ ਅਮਨ ਦੀਦੀ, ਤੁਸੀਂ ਸੁਣਾਓ ਕੋਈ ਗੱਲਬਾਤ?
ਵਧੀਆ ਭੈਣੇ, ਮੈਂ ਵੀ ਸਿੱਖਿਆ ਵਾ।
ਅੱਛਾ।
ਮੈਂ ਕਿਹਾ ਫਿਰ ਮੈਂ ਕੋਮਲ ਤੋਂ ਥੋੜੀ ਪਿੱਛੇ ਰਹਿਣਾ।
ਹੁਣ ਆਪਾਂ ਅਮਨ ਦਾ ਸੂਟ ਕੱਢਣਾ ਹੈ ਇਸ ਤੋਂ ਬਾਅਦ।
ਮੈਂ ਕਿਹਾ ਮੈਂ ਕੋਮਲ ਤੋਂ ਪਿੱਛੇ ਥੋੜੀ ਰਹਿਣਾ।
ਹਾਂਜੀ।
ਸਿੰਧੀ, ਹੁਣ ਸਿੰਧੀ ਤੋਪੇ ਦਾ ਪਾਉਣਾ ਕੱਢਣਾ ਸੂਟ।
ਹਾਂਜੀ।
ਹਾਂਜੀ।
ਅਮਨ, ਹੁਣ ਤੇਰਾ ਸੂਟ ਕੱਢਾਂਗੇ।
ਪਹਿਲਾਂ ਕਿੰਨੇ ਹੁੰਦੇ ਸੀ ਨਾ ਐਵੇਂ ਦੇ ਤੋਪੇ ਕਿ ਵੱਖਰੇ ਵੱਖਰੇ ਜੇ, ਫਿਰ ਰਿਵਾਜ ਆਈ ਜਾਂਦੇ।
ਮੇਰਾ ਇਰਾਦਾ ਹੈ ਸਿੰਧੀ ਤੋਪੇ ਦਾ ਸੂਟ ਕੱਢ ਕੇ ਤੇ ਉਹਦੇ ਦੁਪੱਟੇ ਤੇ ਕਰੋਸ਼ੀਆ ਕਰਾਂ, ਹਨਾ, ਬੜਾ ਸੋਹਣਾ ਲੱਗੂਗਾ।
ਹਾਂਜੀ, ਉਹ ਵੀ ਬੜਾ ਸੋਹਣਾ ਲੱਗਦਾ।
ਬੜਾ ਸੋਹਣਾ ਲੱਗੂਗਾ ਵਾਕਈ। ਖਾ ਪਕੌੜੇ।
ਇੱਕ ਅਮਨ, ਜਿਹੜਾ ਤੂੰ ਵੇਖਿਆ ਨਾ ਲਾਈਟ ਜੇ ਕਲਰ ਦਾ ਮਗਰੋਂ ਕੱਢ ਕੇ ਆਇਆ, ਉਹ ਵੀ ਸੀਪਣਾ ਕੱਲ ਦੇਤਾ।
ਹਾਂਜੀ। ਇਹ ਤਾਂ ਚਲੋ।
ਹਮ।
ਉਹ ਵੀ ਬੜਾ ਐਂਡ ਬਣਿਆ ਹਨਾ, ਬੜਾ ਉਹ।
ਹੁਣ ਪਾਇਆ ਵੇਖੀ ਬੜਾ ਉੱਤੇ ਲਾਈਟ ਕਲਰ ਹੈ ਨਾ, ਮੈਰੂਨ ਕਲਰ ਦੀ ਕਢਾਈ ਬੜੀ ਉੱਠੀ ਉਹਦੇ ਤੇ।
ਉਹ ਤੇ ਵੀ ਇਦਾਂ ਦੀ ਕਢਾਈ ਹੋਈ ਨਾ ਕਿ ਉਹ ਇਹ-
ਬੜੀ ਸੋਹਣੀ।
ਹਾਂ, ਨਹੀਂ, ਉਹਦੇ ਤੇ ਦੂਸਰੀ ਹੈ ਕਢਾਈ ਤੇ ਮਸ਼ੀਨੀ ਕਢਾਈ ਉਹਦੇ ਤੇ।
ਉਹਦੇ ਮਸ਼ੀਨੀ ਆ, ਦੂਸਰੇ ਤੇ ਇਦਾਂ ਦੀ ਹੈ ਨਾ।
ਹਾਂ, ਆ ਜਿਹੜਾ ਫਰੋਜੀ ਉਹਦੇ ਤੇ ਇਦਾਂ ਦੀ ਸੇਮ।
ਅੱਛਾ, ਫਿਰ ਤੁਹਾਡੀ ਰੀਸ ਨਾਲ ਕੋਮਲ ਨੇ ਫਰੋਜੀ ਲਿਆ।
ਮੈਡਮ ਜੀ।
ਮੈਂ ਆਖਿਆ ਇਹ ਇਹ ਕੀ ਚੱਕਰ, ਇਹਨੇ ਫਰੋਜੀ ਫਰੋਜੀ ਪਾ ਕਿੱਥੇ ਜਾਣਾ?
ਤੇ ਹੋਰ ਭੈਣੇ, ਸੜਨ ਨਾਲੋਂ ਤਾਂ ਰੀਸ ਚੰਗੀ ਹੈ ਹਨਾ ਆਂਟੀ ਜੀ?
ਹੋਰ
ਤੇਰੇ ਤੋਂ ਸੜਦੇ ਸੀ ਆਂਟੀ ਤੋਂ ਥੋੜੀ ਸੜਦੇ।
ਆ ਤੂੰ ਵੀ ਤਾਂ ਅੱਜ ਫਰੋਜੀ ਜਿਹਾ ਪਾ ਕੇ ਹੀ ਆਈ ਹੈ, ਮਿਕਸ ਜਿਹਾ ਕਰਕੇ।
ਫਿਰ ਪੂਰਾ ਮੈਂ ਕੋ ਗਾੜਾ ਹੈ ਨਹੀਂ ਸੀ ਨਾ ਉਹਦੇ ਨਾਲ।
ਜਦੋਂ
ਮੇਰਾ ਤਾਂ ਪੁਰਾਣਾ ਹੈ।
ਇਹਦੇ ਤੇ ਕਢਾਈ ਕਰਦੀ ਆ ਅਮਨ, ਇਹਦੇ ਤੇ ਕਢਾਈ ਕਰਦੀ ਆ, ਵਧੀਆ ਰਹਿਣਗੇ।
ਸਹੀ ਗੱਲ ਆ।
ਸਹੀ ਗੱਲ ਹੈ।
ਪੁੱਠਾਂ ਤੇ ਫੁੱਲ ਪਾ ਦਿੰਦੇ।
ਹਾਂਜੀ, ਐਂ ਹੀ ਕਰਦੇ। ਮੈਡਮ ਜੀ, ਤੁਸੀਂ ਮੈਨੂੰ ਇਹ ਦੱਸੋ, ਤੁਹਾਡੀ ਸੁਰਖੀ ਬੜੀ ਸੋਹਣੀ ਲੱਗਦੀ ਪਈ ਤੁਹਾਡੇ ਤੇ। ਇਹ ਕਲਰ ਤੁਸੀਂ ਕਿੱਥੋਂ ਲੈ ਕੇ ਆਏ?
ਇਹ ਸੀਕਰਟ ਆ, ਇਹ ਨਹੀਂ ਅਸੀਂ ਦੱਸਣਾ।
ਚਲੋ ਫਿਰ ਮੈਨੂੰ ਬਾਅਦ ਚ ਦੱਸ ਦਿਓ, ਠੀਕ ਹੈ?
ਸੋਹਣੇ ਹੋਣ ਦਾ ਰਾਜ ਕਦੇ ਨਹੀਂ ਦੱਸੀਦਾ ਹੁੰਦਾ।
ਸਹੀ ਗੱਲ ਹੈ।
ਪਰ ਮੈਨੂੰ ਖੁਸ਼ ਨੇ ਅੱਜ ਤੱਕ ਨਹੀਂ ਦੱਸਿਆ।
ਚੇਤਾ ਭੁੱਲ ਗਈ?
ਇਹਦੇ ਸੋਹਣੇ ਹੋਣ ਦਾ ਰਾਜ ਕੀ ਹੈ?
ਚੇਤਾ ਭੁੱਲ ਗਈ ਜਦੋਂ ਰੋਟੀਆਂ ਪਕਾਉਂਦੇ ਸੀ?
ਨਾ ਨੀ, ਮੇਰੇ ਮੁੰਡੇ ਨੂੰ ਟੀਚਰਾਂ ਨਾ ਕਰਿਆ ਕਰੋ, ਐਡਾ ਸੋਹਣਾ ਮੇਰਾ ਪੁੱਤ ਏ।
ਨਹੀਂ ਨਹੀਂ, ਇਹਨੂੰ ਭੁੱਲ ਗਿਆ, ਭੁੱਲ ਗਿਆ ਇੰਨੀ ਛੇਤੀ?
ਨਹੀਂ।
ਯਾਦ ਕਰਾਵਾਂ ਫੇਰ।
ਨਹੀਂ। ਵੇਖ ਲਓ ਆਂਟੀ ਜੀ, ਕਹਿੰਦੀ ਸੀ ਮੇਰੇ ਤੋਂ ਫੁੱਲ ਪੈਣੇ ਨਹੀਂ। ਕਿੱਡੇ ਸਿਰਾ ਫੁੱਲ ਪਾਏ ਨੇ।
ਨਹੀਂ, ਬੜੇ ਘੈਂਟ ਪਾਏ ਆ। ਬਹੁਤ ਸਫਾਈ ਇਹਦੇ ਹੱਥ ਦੀ।
ਆਹ ਵੇਖੋ ਕਿੰਨੇ ਪਿਆਰੇ।
ਇਹ ਕੰਮ ਪੇਸ਼ੈਂਸ ਨਾਲ ਕਰਦੀ ਹੈ ਨਾ।
ਹਾਂਜੀ।
ਤੇਰੇ ਵਾਂਗੂ ਨੀ ਵਿੱਚੇ ਛੱਡ ਕੇ ਭੱਜ ਜਾਂਦਾ।
ਕਿੰਨੇ ਸੋਹਣੇ। ਸਹੀ ਗੱਲ ਏ।
ਇਹ ਸਿਆਣਾ ਬੱਚਾ ਹੈ।
ਇਹ ਸ਼ਾਰਟ ਵੀਡੀਓ ਤਰ੍ਹਾਂ ਕਰਦੀ।
ਸਹੀ ਗੱਲ ਏ।
ਜਿਵੇਂ ਸ਼ਾਰਟ ਵੀਡੀਓ 'ਚ ਨਹੀਂ ਭੱਜੀ, ਉਵੇਂ ਭੱਜਦੀ ਹੈ।
ਸਹੀ ਗੱਲ ਏ। ਸਹੀ ਗੱਲ ਏ। ਨਹੀਂ, ਬੜੇ ਪਿਆਰੇ ਫੁੱਲ ਪਏ ਤੇ ਵੇਖ ਲਓ।
ਮੈਨੂੰ ਲੱਗਦਾ ਨਹੀਂ ਵੈਸੇ ਮੈਨੂੰ ਆ ਆਊਗਾ।
ਪਹਿਲੀ ਵਾਰ ਚ ਹੀ।
ਨਹੀਂ, ਤੈਨੂੰ ਤੈਨੂੰ ਤਾਂ ਬਾਹਰ ਲਾਉਂਦਾ ਵੀ ਨਹੀਂ ਸੀ ਲੱਗਦਾ ਜਦੋਂ ਪੈ ਆਂਟੀ ਜੀ ਮੈਂ ਸਿੱਖ ਜੂਗੀ।
ਨਹੀਂ, ਬਹੁਤ ਸੋਹਣੇ।
ਅਸੀਂ ਹੁਣ ਯਾਦ ਕੋਮਲ ਕਹਿੰਦੀ ਹੁਣ ਉਹ ਕੱਪੜੇ ਸਿਉਣੇ ਸਿੱਖਦੀ ਪਈ ਆ ਤੇ ਉੱਥੇ ਵੀ ਆਪਦੀਆਂ ਭਾਬੀਆਂ ਨੂੰ ਕਹਿੰਦੀ ਹੋਊਗੀ, ਭਾਬੀ ਮੈਂ ਸਿੱਖ ਜੂਗੀ।
ਸਹੀ ਗੱਲ ਏ।
ਮੈਂ ਕਿਹਾ ਉਹ ਤਾਂ ਪੁੱਛਦੀ ਹੋਊਗੀ।
ਸਹੀ ਗੱਲ ਆ। ਉੱਥੇ ਕਹਿੰਦੀ ਹੋਣੀ ਹੈ ਭਾਬੀ, ਫਿਰ ਮੈਨੂੰ ਵੱਲ ਆ ਜਾਊਗਾ, ਆ ਜਾਊਗਾ ਨਾ?
ਸਹੀ ਗੱਲ ਹੈ। ਆਜੂਗਾ ਆਜੂਗਾ।
ਆ ਗਿਆ ਕਿ।
ਅੱਜ ਅਸੀਂ ਪੱਕੀਆਂ ਪਕਾਈਆਂ ਰੋਟੀਆਂ ਦਾ ਲਾਇਆ ਤੱਕਿਆ ਤੇ ਅੱਜ ਫੁਲਕੇ ਮੰਗਾ ਲਏ ਪੈਲਸ ਚੋਂ, ਤੇ ਹੁਣ ਅਸੀਂ ਸਬਜ਼ੀ ਇੱਥੇ ਲੱਗੇ ਬਣਾਉਣ। ਤੇ ਤੰਦੂਰ ਦੀ ਰੋਟੀ ਦਾ ਮਜ਼ਾ ਹੀ ਵੱਖਰਾ ਹੁੰਦਾ ਤੇ ਨਾਲ ਭਿੰਡੀ ਦੀ ਸਬਜ਼ੀ ਹੋਵੇ ਤੇ ਉਸ ਤੋਂ ਵੀ ਵਧੀਆ, ਸੋਨੇ ਤੇ ਸੁਹਾਗਾ। ਤੇ ਮੈਂ ਸਬਜ਼ੀ ਬਣਾਉਣ ਲੱਗੀ ਆ ਤੇ ਫਿਰ ਖਾਵਾਂਗੇ ਰੋਟੀ ਬੈਠ ਕੇ। ਇਹ ਗਰਮ ਡੱਬੇ ਵਿੱਚ ਪਾ ਦਿੰਨੇ ਆ ਤਾਂ ਜੋ ਫੁਲਕੇ ਗਰਮ ਰਹਿਣ। ਤੇ ਜਲਦੀ ਜਲਦੀ ਅੱਜ ਥੋੜੀ ਟਾਈਮ ਨਾਲ ਹੀ ਸਬਜ਼ੀ ਬਣਾ ਲਈ ਆ ਮੈਂ, ਇਸੇ ਲਾਲਚ 'ਚ ਹੀ ਕਿ ਤੰਦੂਰ ਵਾਲੇ ਫੁਲਕੇ ਖਾਵਾਂਗੇ। ਚੱਲ ਖੁਸ਼, ਉੱਠ ਕੇ ਰੋਟੀ ਖਾ। ਚਲੋ।
ਅੱਜ ਮੈਮ ਕੀ ਗੱਲ, ਇੱਕੋ ਖੁਰਲੀ ਦੇ ਸਾਰਾ ਡੰਗਰ ਵੱਛਾ ਇਕੱਠਾ ਕਰ।
ਹੋਰ ਭੈਣਾ, ਮੈਂ ਕਿਹਾ ਵੀ ਨਾਲੇ ਤਾਂ ਸਾਰੀਆਂ ਖੁਰਲੀਆਂ ਕੀ ਲਪੇਟਣੀਆਂ, ਇੱਕ ਖੁਰਲੀ ਸਾਫ਼ ਕਰਨੀ ਸੌਖੀ ਆ। ਸੋ ਮੈਂ ਥੋੜੀ ਜਿਹੀ ਚਲਾਕ ਬਣੀ ਅੱਜ, ਅਸੀਂ ਏਦਾਂ ਹੀ ਕੰਮ ਚਲਾ ਲੈਣਾ।
ਸਹੀ ਗੱਲ ਹੈ ਜੀ, ਸਹੀ ਗੱਲ।
ਅੱਜ ਬਣਾਈਆਂ ਭਿੰਡੀਆਂ।
ਹਾਂਜੀ, ਤੇ ਉਹ ਵੀ ਤੰਦੂਰੀ ਰੋਟੀ ਦੇ ਨਾਲ ਟੇਸਟੀ ਟੇਸਟੀ ਮਜ਼ੇ ਨਾਲ ਖਾਣੀ ਰੋਟੀ।
ਵਾਓ।
ਗੁੱਸਾ ਚੜਨ ਦਿਆ।
ਹਾਂਜੀ।
ਕਿਉਂ?
ਪੰਜਾਬ ਹਾਰੀ ਜਾਂਦੀ ਆ।
ਲੈ ਇੱਧਰ ਗੁੱਸੇ ਚੜਨ ਡਏ ਤੇ ਇੱਧਰ ਖੁਸ਼ੀਆਂ। ਅਸੀਂ ਵੀਡੀਓ ਇੱਕ ਤਾਂ ਅਸੀਂ ਬੜੀ ਵਧੀਆ ਹਨਾ ਅਮਨ ਦੀ ਮੰਮੀ ਦੀ ਵਿਸ਼ ਅੱਜ ਪੂਰੀ ਕੀਤੀ ਆ।
ਸਹੀ। ਫਨੀ ਵੀਡੀਓ ਬਣਾਈ।
ਵੈਸੇ ਵੀ ਮੈਂ ਇਹ ਰਾਤ ਹੀ ਵੀਡੀਓ ਸੈਂਡ ਕਰਤੀ ਸੀ, ਮੈਨੂੰ ਪਤਾ ਸੀ ਕੱਲ ਅਮਨ ਨੇ ਆਉਣਾ ਤੇ ਅਮਨ ਨੂੰ ਮੈਂ ਕਿਹਾ ਸੀ, ਅਮਨ ਜਿੱਦਣ ਤੂੰ ਆਈ ਆਪਾਂ ਜ਼ਰੂਰ ਵੀਡੀਓ ਬਣਾਵਾਂਗੇ ਹਨਾ।
ਹਾਂਜੀ।
ਹਾਂਜੀ, ਕਿਹਾ ਸੀ ਤੁਸੀਂ।
ਤੇ ਉੱਤੋਂ ਸੋਨੇ ਤੇ ਸੁਹਾਗਾ ਹੋ ਗਿਆ, ਸਾਡੀ ਭੈਣ ਦਾ ਵੀ ਫੋਨ ਆਇਆ, ਉਹਨਾਂ ਨੇ ਕਿਹਾ ਵੀ ਅਮਨ ਵੀਡੀਓ ਬਣਾਏ। ਤੇ ਸਾਨੂੰ ਪਹਿਲਾਂ ਤਾਂ ਮੈਂ ਥੋੜਾ ਡਰਦੀ ਸੀ ਵੀ ਕੋਈ ਮਾਈਂਡ ਨਾ, ਫਿਰ ਮੈਨੂੰ ਹੋਰ ਚਾਅ ਚੜ ਕੇ ਮੈਂ ਕਿਹਾ ਚੱਲ ਅਮਨ, ਅਸੀਂ ਮਿੰਟੋ ਮਿੰਟੀ ਗਏ ਦੂਸਰੇ ਰੂਮ 'ਚ ਜਾ ਕੇ ਅਸੀਂ ਵੀਡੀਓ ਬਣਾ ਕੇ, ਤੇ ਮੈਂ ਕਿਹਾ ਅਮਨ ਹੁਣ ਰੋਟੀ ਬਾਅਦ 'ਚ ਖਾਵਾਂਗੇ।
ਸਹੀ ਗੱਲ।
ਹਾਂਜੀ, ਸਹੀ ਗੱਲ ਏ।
ਤੇ ਉਮੀਦ ਕਰਦੇ ਹਾਂ ਵੀਡੀਓ ਬਹੁਤ ਜ਼ਿਆਦਾ ਪਸੰਦ ਆਊਗੀ ਤੇ ਕਮੈਂਟ ਵੀ ਭਰ ਭਰ ਕੇ ਆਉਣਗੇ, ਕੱਲੀ ਕੱਲੇ ਵਿਊਜ਼ ਨਹੀਂ ਆਉਣੇ ਚਾਹੀਦੇ। ਮੇਰੀ YouTube family ਇੰਨਾ ਕੁ ਮਾਣ ਰੱਖ ਲਿਓ ਕਿ ਕਮੈਂਟ ਇੰਨੇ ਜ਼ਿਆਦਾ ਉਸ ਵੀਡੀਓ ਤੇ ਆਉਣ, ਕਿਉਂਕਿ ਅਸੀਂ ਤਿੰਨੇ ਜਣੇ ਅੱਜ ਬੜੇ ਚਿਰ ਬਾਅਦ ਇਕੱਠੇ ਹੋਏ ਆ ਤੇ ਬੜੀ ਖੁਸ਼ੀ ਦੀ ਗੱਲ, ਅਸੀਂ ਅੱਜ ਬਹੁਤ ਇੰਜੋਏ ਕੀਤਾ, ਕੰਮ ਵੀ ਖੁੱਲ ਗਏ, ਕੰਮ ਬਿਜ਼ੀ ਵੀ ਬਹੁਤ ਸੀ ਅਸੀਂ ਅੱਜ ਤੇ ਇੰਜੋਏ ਵੀ ਬਹੁਤ ਕੀਤਾ, ਦਿਲ ਵੀ ਬੜਾ ਹੌਲਾ ਹੋਇਆ, ਦੁੱਖ ਸੁੱਖ ਕੀਤਾ, ਪਿਆਰ ਸਾਰਾ ਕੁਝ ਖਾਧਾ ਪੀਤਾ ਵੀ ਇਕੱਠਿਆਂ ਨੇ, ਬਹੁਤ ਮਜ਼ਾ ਆਇਆ।
ਸਹੀ ਗੱਲ ਆ, ਫੁੱਲ ਵੀ ਬਣਾਏ।
ਸਹੀ ਗੱਲ।
ਹਾਂ, ਸਾਰਾ ਕੁਝ ਅਸੀਂ ਮਲਟੀ ਟੈਲੈਂਟ ਆ।
ਸਹੀ ਗੱਲ ਏ।
ਸਾਰਾ ਕੁਝ ਦੇਖ ਲਿਆ ਅੱਜ ਹੀ।
ਸਹੀ ਗੱਲ ਆ।
ਸਹੀ ਗੱਲ ਆ।
YouTube family, ਇਹ ਦੋ ਬੱਚੇ ਨੇ ਆਪਣੇ ਪੈਲਸ 'ਚ ਆਏ ਆ ਤੇ ਇਹ ਬਹੁਤ ਸੋਹਣੀ ਸਿੰਗਿੰਗ ਕਰਦੇ, ਮੇਰੇ ਹਸਬੰਡ ਨੇ ਦੱਸਿਆ ਸੀ ਤੇ ਮੈਂ ਨੀਚੇ ਆਈ ਸਪੈਸ਼ਲੀ ਇਹਨਾਂ ਦੀ ਕਲਿੱਪ ਲੈਣ, ਤੇ ਮੈਂ ਸ਼ਾਰਟ ਵੀਡੀਓ 'ਚ ਪਾਉਂਗੀ ਇਹਨਾਂ ਦੀ ਸਿੰਗਿੰਗ, ਤੇ ਤੁਸੀਂ ਜ਼ਰੂਰ ਦੱਸਣਾ ਕਿ ਬੱਚੇ ਕਿਸ ਤਰ੍ਹਾਂ ਗਾਉਂਦੇ ਆ। ਤੇ ਕਰਿਓ ਖਿੱਚ ਕੇ ਮਾੜਾ ਜਿਹਾ।
ਮਿਲਾ ਨਹੀਂ ਤੈਨੂੰ ਕੀ ਪਤਾ ਏ ਰੱਬਾ ਤੇਰਾ। ਘੱਟੋ ਘੱਟ ਵੀ ਬਾਰਾਂ ਦਿਨਾਂ ਬਾਅਦ ਮੈਂ ਗਾਈ ਆ, ਬਾਰਾਂ ਦਿਨਾਂ ਬਾਅਦ ਮੈਂ ਗਾਇਆ ਨਾ।
ਪਰ ਸਾਡੇ ਤਾਂ ਲੂ ਕੰਡੇ ਵੈਸੇ ਹੀ ਖੜੇ ਹੋ ਗਏ ਸੁਣ ਕੇ।
ਬਾਰਾਂ ਦਿਨਾਂ ਬਾਅਦ ਮੈਂ ਗਾਇਆ ਤੇ ਮੈਨੂੰ ਖੁਸ਼ੀ ਹੁੰਦੀ ਵੀ ਕਿਉਂਕਿ ਬਾਰਾਂ ਦਿਨ ਮੈਨੂੰ ਪਤਾ ਕਿ ਮੈਂ ਕਿਵੇਂ ਕੱਟੇ ਗਾਣੇ ਤੋਂ ਬਗੈਰ। ਮੈਨੂੰ ਐ ਮਹਿਸੂਸ ਹੁੰਦਾ ਹੈ ਕਿ ਕੀ ਮੈਂ ਨਾ ਜਿਵੇਂ ਨਾ ਗਾਣੇ ਤੋਂ ਬਗੈਰ ਨਾ ਬਹੁਤ ਦੂਰ, ਜਿਵੇਂ ਕਿਸੇ ਬੰਦੇ ਨੂੰ ਖਾਣ ਦੀ ਭੁੱਖ ਹੁੰਦੀ ਨਾ, ਮੈਨੂੰ ਐਵੇਂ ਗਾਉਣ ਦੀ ਭੁੱਖ ਸੀਗੀ।
ਸੱਚੀ ਗੱਲ। ਤੁਹਾਨੂੰ ਗਾਣਿਆਂ ਦੀ। ਸਹੀ ਗੱਲ।
ਮੈਂ ਇੰਨੇ ਦਿਨ ਠੀਕ ਨਹੀਂ ਸੀ ਹੈਗੀ ਗਾਇਆ ਨਹੀਂ।
ਕੋਈ ਸੁਣਨ ਵਾਲਾ ਹੋਣਾ ਚਾਹੀਦਾ ਨਾ ਫਿਰ, ਜਦੋਂ ਕੋਈ ਚਾਹਤ ਰੱਖਦਾ ਹੈ ਤੇ ਫਿਰ ਸੁਣਾਉਣ ਦਾ ਮਜ਼ਾ ਵੀ ਹੋਰ ਆਉਂਦਾ ਨਾ।
ਤੇ ਮੈਨੂੰ ਵੀ ਗਾਉਣ ਦਾ ਮਜ਼ਾ ਉਦੋਂ ਹੀ ਆਉਂਦਾ ਜਦੋਂ ਮੈਂ ਆਪਣੀ ਭੈਣ ਨਾਲ ਗਾਉਣੀ ਆ, ਨਹੀਂ ਤਾਂ ਮੈਂ ਤਾਂ ਮੈਂ ਤਾਂ ਆਪ ਕੁਛ ਗਾ ਲਿਆ ਕੁਛ ਕੀ ਮੈਂ, ਨਹੀਂ ਤਾਂ ਦੀਦੀ ਤੋਂ ਬਗੈਰ ਤਾਂ ਮੈਂ ਬਹੁਤ ਜ਼ਿਆਦਾ ਅਧੂਰੀ ਆ। ਦੀਦੀ ਤੋਂ ਬਗੈਰ ਮੈਂ ਕਦੇ ਕਦੇ ਗਾਇਆ ਨਹੀਂ।
ਪਰ ਮੈਂ ਤਾਂ ਹੈਰਾਨ ਆ ਵੀ ਤੁਸੀਂ ਬਿਨਾਂ ਦੱਸੇ ਗਾਣਾ ਸਟਾਰਟ ਕਰਤਾ, ਇਹਨਾਂ ਦੇ ਲਿਰਿਕਸ ਇੰਨੇ ਜ਼ਿਆਦਾ ਨਾਲ ਹੀ ਸਟਾਰਟ ਕਰਤਾ ਵੀ ਤੁਹਾਡੀ ਵੈਸੇ ਵੀ ਜੋੜੀ ਬਹੁਤ ਸੋਹਣੀ ਆ, ਉੱਤੋਂ ਸੋਨੇ ਤੇ ਸੁਹਾਗਾ, ਤੁਹਾਡੀ ਆਵਾਜ਼ ਐ ਲੱਗਦਾ ਜਿਵੇਂ ਇੱਕ ਬੰਦਾ ਗਾ ਰਿਹਾ ਹੋਵੇ, ਲੱਗਦਾ ਹੀ ਨਹੀਂ ਕੋਈ ਤੁਹਾਡਾ ਇੰਨਾ ਵੀ ਇੱਧਰ ਉੱਧਰ ਨਹੀਂ ਵਰਡਸ ਹੋ ਰਹੇ ਸੀਗੇ।
Thank you.
ਤੇ ਸੱਚੀ ਮੈਂ ਤਾਂ ਤੁਹਾਡੀ ਫੈਨ ਆ, ਮੈਂ ਤਾਂ ਅੱਜ ਤੋਂ ਹੀ ਫੈਨ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਕਈ ਵਾਰੀ ਹੁੰਦਾ ਹੈ ਨਾ ਵੀ ਬੰਦਾ ਫੇਮਸ ਜਦੋਂ ਹੁੰਦਾ ਉਦੋਂ ਫੈਨ ਹੁੰਦਾ, ਪਰ ਅਸੀਂ ਅੱਜ ਤੋਂ ਤੁਹਾਡੇ ਫਸਟ ਫੈਨ ਅਸੀਂ। ਤੇ ਵਾਹਿਗੁਰੂ ਕਰੇ ਤੁਹਾਨੂੰ ਮਤਲਬ ਸੱਚੇ ਪਾਤਸ਼ਾਹ ਆਪਣੀਆਂ ਵੀਡੀਓ ਇੰਨੀਆਂ ਵਾਇਰਲ ਹੋਣ ਕਿ ਤੁਹਾਨੂੰ ਸਿੰਗਿੰਗ ਲਈ ਇੰਨੀ ਕੁ ਜ਼ਿਆਦਾ ਅਪਰੋਚ ਹੋਵੇ ਕਿ ਪਿੱਛੇ ਮੁੜ ਕੇ ਨਾ ਤੁਸੀਂ ਵੇਖੋ, ਇੱਕ ਵਾਰੀ ਅੱਗੇ ਤੁਰ ਪਓ।
ਬਹੁਤ ਬਹੁਤ ਧੰਨਵਾਦ। Thank
ਤੇ
thank you, thank you, ਬਹੁਤ ਬਹੁਤ ਧੰਨਵਾਦ
ਜਦੋਂ ਤੁਸੀਂ ਆਇਆ ਕਰੋ ਨਾ, ਹੁਣ ਸਾਨੂੰ ਗਾਣਾ ਸੁਣਾ ਕੇ ਜਾਣਾ।
ਪਤਾ ਕੀ ਆ, ਬੱਚੇ ਦਾ ਗੁਣ ਜਿਹੜਾ ਹੁੰਦਾ ਨਾ ਉਹ ਉੱਭਰਨਾ ਚਾਹੀਦਾ, ਸਾਹਮਣੇ ਆਉਣਾ ਚਾਹੀਦਾ ਟੈਲੈਂਟ।
ਤੁਹਾਡੀ। ਜ਼ਰੂਰ।
ਹਾਂਜੀ, ਸਹੀ ਗੱਲ ਹੈ।
ਤੁਸੀਂ ਇਸ ਇਹਨਾਂ ਕੰਮਾਂ ਵਾਸਤੇ ਨਹੀਂ ਬਣੇ, ਤੁਸੀਂ ਸਿਰਫ ਸਿੰਗਿੰਗ ਵਾਸਤੇ ਬਣੇ ਹੋ। ਤੇ ਤੁਸੀਂ ਧਿਆਨ ਦਿਓ ਬਸ ਵੱਧ ਤੋਂ ਵੱਧ ਜਿੰਨਾ ਵੀ ਕਰਦੇ ਨਾ, ਰਿਆਜ਼ ਵੀ ਕਰਦੇ ਹੋ ਤੁਸੀਂ।
ਸੱਚੀ ਬਹੁਤ ਵਧੀਆ। ਹਾਂਜੀ। ਹਾਂਜੀ।
ਬਹੁਤ ਪਿਆਰੇ ਬੱਚੇ ਆ। ਤੇ YouTube family ਤੁਸੀਂ ਵੀ ਜਿੰਨਾ ਵੀ ਫੈਲਾ ਸਕਦੇ ਹੋ, ਜਿੰਨਾ ਵੀ ਫੈਲਾ ਸਕਦੇ ਹੋ, ਇਹ ਇੱਕ ਪੁੰਨ ਦਾ ਕੰਮ ਆ, ਇਹਦੇ ਵਿੱਚ ਤੁਹਾਡਾ ਕੋਈ ਵੀ ਖਰਚਾ ਨਹੀਂ ਹੋਣਾ। ਤੇ ਇਹ ਬੱਚਿਆਂ ਨੂੰ ਤੁਸੀਂ ਅੱਗੇ ਤੋਂ ਅੱਗੇ ਮਤਲਬ ਜਿੰਨਾ ਵੀ ਸ਼ੇਅਰ ਕਰ ਸਕਦੇ ਹੋ ਵੀਡੀਓ ਸ਼ੇਅਰ ਕਰਕੇ, ਤੇ ਆਪਾਂ ਇਹਨਾਂ ਨੂੰ ਆਪਦੇ ਪਲੇਟਫਾਰਮ ਤੇ ਲੈ ਕੇ ਆਉਣਾ, ਅਸਲੀ ਪਲੇਟਫਾਰਮ ਤੇ ਜਿਹੜਾ ਕਿ ਇਹਨਾਂ ਦਾ ਹੋਣਾ ਚਾਹੀਦਾ, ਜਿੱਥੇ ਇਹਨਾਂ ਨੂੰ ਹੋਣਾ ਚਾਹੀਦਾ। ਤੇ ਇਹ ਸਿਰਫ ਤੁਸੀਂ ਕਰ ਸਕਦੇ ਹੋ, ਸਾਡੀ ਫੈਮਿਲੀ ਕਰ ਸਕਦੀ, YouTube family. ਤੇ ਤੁਹਾਡੇ ਅੱਗੇ ਹਾਈਲੀ ਰਿਕੁਐਸਟ ਆ ਕਿ ਇਹ ਵੀਡੀਓ ਬਹੁਤ ਜ਼ਿਆਦਾ ਫੈਲਾ ਦਿਓ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਚਲੋ ਠੀਕ ਆ ਫਿਰ, ਹੁਣ ਤੁਸੀਂ ਘਰੇ ਜਾਣਾ?
ਹਾਂਜੀ।
ਚਲੋ ਆਪਾਂ ਮਿਲਾਂਗੇ ਫੇਰ, ਤੇ ਆਉਂਦੇ ਜਾਂਦੇ ਰਹਿਣਾ, ਮਿਲ ਕੇ ਜਾਣਾ।
ਹਾਂਜੀ, ਜ਼ਰੂਰ ਗਾਣਾ ਜ਼ਰੂਰ ਸੁਣਾ ਕੇ ਜਾਣਾ।
ਅਸੀਂ ਤੁਹਾਡੇ ਪੱਕੇ ਫੈਨ।
ਬਾਏ।
ਓਕੇ ਜੀ, ਬਾਏ।
ਹਾਂਜੀ, ਬਹੁਤ ਬਾਏ।
ਸਟੇਜ ਤੇ ਐਵੇਂ ਨਹੀਂ ਚੜੀਦਾ। ਸਟੇਜ ਪਤਾ ਕਾਹਦੇ ਵਾਸਤੇ ਹੁੰਦੀ ਆ? ਜਾਂ ਤਾਂ ਗਾਉਣ ਵਾਸਤੇ ਤੇ ਜਾਂ ਨੱਚਣ ਵਾਸਤੇ। ਹੁਣ ਦੱਸੋ ਸਾਨੂੰ, ਤੁਸੀਂ ਗਾਣਾ ਸੁਣਾਉਣਾ ਕਿ ਡਾਂਸ ਕਰਕੇ ਦਿਖਾਉਣਾ? ਮੂੰਹ ਨਹੀਂ ਛੁਪਾਉਣਾ।
ਹੋਵੇ ਕਿਉਂ ਲੁਕਿਆ?
ਲੁੰਗੀ ਡਾਂਸ ਕਰਨਾ ਨਾ। ਆ ਨਿੱਕਾ ਬੜਾ ਕਿਊਟ ਆ।
ਹੁਣ ਦੱਸੋ ਲੁੰਗੀ ਡਾਂਸ ਕਿੰਨੇ ਕਰਨਾ? ਸਵੇਰ ਦੇ ਵਲੌਗ 'ਚ ਤੁਸੀਂ ਆਓਗੇ। ਕੁਛ ਕਹਿ ਦਿਓ YouTube family ਨੂੰ। ਹੈਲੋ ਤਾਂ ਕਹਿ ਦਿਓ ਇੱਧਰ। ਓਏ ਹੈਲੋ ਕਹਿ ਦਿਓ। ਹੁਣ ਮੇਰੀ ਬੇਇੱਜ਼ਤੀ ਹੋ ਜਾਣੀ ਜੇ ਤੁਸੀਂ ਹੈਲੋ ਨਾ ਕਹੀ। ਐਵੇਂ ਕਹਦੇ ਹਾਏ, ਐਵੇਂ ਕਹਿ ਦੇ, ਕਹਿ ਦੇ।
ਸੰਗ ਦਾ
ਉਵੇਂ ਤਾਂ ਤੁਸੀਂ ਗੱਲਾਂ ਕਰ ਲੈਂਦੇ ਜੇ ਤੇ ਹੁਣ ਸੰਗੀ ਜਾਂਦੇ ਕੈਮਰੇ ਸਾਹਮਣੇ। ਹੈਂ, ਚੱਲ ਇੱਕ ਸਟੈਪ ਭੰਗੜੇ ਦਾ ਹੋ ਜੇ ਨਿੱਕਾ ਜਿਹਾ।
ਭੰਗੜਾ ਪਾ ਦੇ।
ਕਿੰਨੇ ਸੰਗਦੇ ਆ। ਕੱਲ ਨੂੰ ਤੁਸੀਂ ਆਉਣਾ ਜੇ ਵਲੌਗ 'ਚ ਤੇ ਵੇਖਿਓ ਚੰਗਾ। ਕੱਲ ਨੂੰ ਮੈਂ ਪਾਉਣਾ ਵਲੌਗ। ਉਹ ਵੇਖੋ ਪਿੱਛੋਂ ਦੀ ਨਿਕਲ ਕੇ ਤੇ ਆਉਣਾ ਤਾਂ ਪੁੱਤ ਇੱਧਰ ਦੀ ਆ। ਕਿੰਨੇ ਕੈਮਰੇ ਤੋਂ ਭੱਜਦੇ ਆ। ਤੇ ਅੱਜ ਵਲੌਗ ਦਾ ਇੱਥੇ ਕਰਦੇ ਐਂਡ। ਐਂਡ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਅੱਜ ਜਿਹੜੀਆਂ ਕੁੜੀਆਂ ਦੇ ਮੈਂ ਤੁਹਾਨੂੰ ਥੰਬਨੇਲ ਲਾਇਆ ਹੈ, ਉਹ ਬਹੁਤ ਸੋਹਣਾ ਗਾਉਂਦੀਆਂ। ਆਪਣੇ ਪੈਲਸ 'ਚ ਆਈਆਂ ਸੀ ਕੁੜੀਆਂ ਤੇ ਕੁੜੀਆਂ ਨੇ ਕੀਮੇ ਵਾਲੇ ਤੋਂ ਆ ਤੇ ਉਹਨਾਂ ਦੀਆਂ ਮੈਂ ਸ਼ਾਰਟਸ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਸ਼ਾਰਟਸ ਤੇ ਜਾ ਕੇ ਉਹਨਾਂ ਦੀ ਆਵਾਜ਼ ਸੁਣਿਓ, ਇੰਨਾ ਪਿਆਰਾ ਗਾਉਂਦੀਆਂ। ਸੱਚੀ ਮੈਂ ਉਹਨਾਂ ਦੀ ਫੈਨ ਹੋ ਗਈ। ਬਾਕੀ ਮੈਂ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀ ਉਹਨਾਂ ਦੀਆਂ ਵੀਡੀਓ ਸ਼ੇਅਰ ਕਰੂੰਗੀ। ਪਲੀਜ਼ ਤੁਸੀਂ ਉਹਨਾਂ ਕੁੜੀਆਂ ਨੂੰ ਹੱਲਾਸ਼ੇਰੀ ਦਿਓ, ਬਹੁਤ ਸੋਹਣਾ ਗਾਉਂਦੀਆਂ, ਤਾਂ ਜੋ ਅੱਗੇ ਵੱਧ ਸਕਣ, ਉਹਨਾਂ ਦਾ ਟੈਲੈਂਟ ਜਿਹੜਾ ਛਿਪ ਕੇ ਨਾ ਰਹਿ ਜਾਵੇ। ਗਰੀਬ ਘਰਾਂ ਦੀਆਂ ਕੁੜੀਆਂ ਹੈ ਤੇ ਸਾਡਾ ਵੀ ਫਰਜ਼ ਬਣਦਾ ਕਿ ਬੱਚਿਆਂ ਦੇ ਟੈਲੈਂਟ ਨੂੰ ਸਾਹਮਣੇ ਲੈ ਕੇ ਆਈਏ ਲੋਕਾਂ ਦੇ ਸਾਹਮਣੇ। ਉਹਨਾਂ ਨੂੰ ਸਿਰਫ ਇੰਨਾ ਹੈ ਵੀ ਉਹਨਾਂ ਨੂੰ ਇਹੋ ਜਿਹੇ ਚਿਹਰਿਆਂ ਦੀ ਲੋੜ ਆ ਜਿਹੜੇ ਉਹਨਾਂ ਦੀ ਸਿੰਗਿੰਗ ਨੂੰ ਅੱਗੇ ਲੈ ਕੇ ਜਾ ਸਕਣ। ਸੋ ਆਪਾਂ ਇੰਨੀ ਕੁ ਕੋਸ਼ਿਸ਼ ਕਰ ਸਕਦੇ ਹਾਂ ਵੀਡੀਓ ਨੂੰ ਸ਼ੇਅਰ ਕਰਕੇ ਤੇ ਬੱਚਿਆਂ ਨੂੰ ਆਪਾਂ ਅੱਗੇ ਲਿਆਉਣ ਦੀ ਕੋਸ਼ਿਸ਼ ਕਰੀਏ। ਸੋ ਇਹੀ ਬੇਨਤੀ ਸੀ ਤੁਹਾਡੇ ਨਾਲ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਕੁੜੀਆਂ ਦੀ ਸਿੰਗਿੰਗ ਤੁਹਾਨੂੰ ਕਿਵੇਂ ਦੀ ਲੱਗੀ। ਮੈਨੂੰ ਤਾਂ ਬਹੁਤ ਪਿਆਰੀ ਲੱਗੀ। ਮੈਂ ਤਾਂ ਉਹਨਾਂ ਨੇ ਕਿਹਾ ਹੈ ਕਿ ਮੈਂ ਤੁਹਾਡੇ ਸਿੰਗਿੰਗ ਦੀ ਫੈਨ ਹੋ ਗਈ। ਮੈਂ ਬਹੁਤ ਗਾਣੇ ਸੁਣੇ ਉਹਨਾਂ ਤੋਂ, ਬਹੁਤ ਮਨ ਨਹੀਂ ਭਰਿਆ ਗਾਣੇ ਸੁਣ ਕੇ। ਉਹਨਾਂ ਦੇ ਮੰਮਾ ਕਾਹਲੇ ਪੈ ਗਏ ਕਿ ਨਹੀਂ ਘਰੇ ਜਾਣਾ ਹੈ, ਲੇਟ ਹੋ ਰਹੇ ਆ। ਬਾਕੀ ਅਸੀਂ ਤਾਂ ਹਜੇ ਵੀ ਸੁਣ ਰਹੇ ਸੀ ਬਹੁਤ ਸਾਰੇ ਗਾਣੇ। ਤੇ ਬਾਕੀ ਸਲਾਮ ਆ ਇਹੋ ਜਿਹੀਆਂ ਧੀਆਂ ਨੂੰ। ਸਾਡੀਆਂ ਕਈ ਧੀਆਂ ਜੰਮਣ ਤੋਂ ਡਰਦੇ ਆ, ਪਰ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਕਿ ਇਹੋ ਜਿਹੀਆਂ ਧੀਆਂ ਵਾਹਿਗੁਰੂ ਹਰੇਕ ਨੂੰ ਦੇਵੇ, ਜਿਹੜੇ ਬੱਚਿਆਂ 'ਚ ਟੈਲੈਂਟ ਆ ਤੇ ਉਹ ਚੰਗੇ ਤਰੀਕੇ ਨਾਲ ਆਪਣੇ ਟੈਲੈਂਟ ਨੂੰ ਸਾਹਮਣੇ ਲਿਆ ਰਹੇ ਨੇ। ਬਾਕੀ ਲੋੜ ਆ ਉਹਨਾਂ ਨੂੰ ਇੱਕ ਚੰਗੀ ਕੰਪੋਜ਼ ਦੀ ਤੇ ਕੋਈ ਚੰਗੇ ਚਿਹਰੇ ਦੀ, ਜਿਹੜੇ ਉਹਨਾਂ ਦੀ ਆਵਾਜ਼ ਦੀ ਪਹਿਚਾਣ ਕਰ ਸਕਣ ਤੇ ਉਹਨਾਂ ਨੂੰ ਅੱਗੇ ਲਿਆ ਸਕਣ। ਸੋ ਪਲੀਜ਼ ਤੁਸੀਂ ਵੱਧ ਤੋਂ ਵੱਧ ਵੀਡੀਓ ਉਹਨਾਂ ਦੀ ਸ਼ੇਅਰ ਕਰਿਓ ਤਾਂ ਜੋ ਉਹਨਾਂ ਕੰਨਾਂ ਤੱਕ ਆਵਾਜ਼ ਪਹੁੰਚੇ ਜਿੱਥੋਂ ਤੱਕ ਜਾ ਕੇ ਕੁੜੀਆਂ ਸਾਡੀਆਂ ਨੂੰ ਉਹਨਾਂ ਦੀ ਅਸਲੀ ਸਟੇਜ ਮਿਲ ਸਕੇ। ਸੋ ਇਹ ਤੁਸੀਂ ਕਰ ਸਕਦੇ ਹੋ, YouTube family ਕਰ ਸਕਦੀ ਆ। ਇਹੀ ਰਿਕਵੈਸਟ ਸੀ। ਬਾਕੀ ਆਪਣਾ ਵਲੌਗ ਕਿਵੇਂ ਦਾ ਲੱਗਾ, ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਪਲੀਜ਼ ਤੁਸੀਂ ਦੇਖ ਤਾਂ ਲੈਂਦੇ ਹੋ ਪਰ ਕਮੈਂਟ ਨਹੀਂ ਕਰਦੇ, ਕਮੈਂਟ ਵੱਧ ਤੋਂ ਵੱਧ ਕਰੋ, ਪਿਆਰੇ ਪਿਆਰੇ ਕਮੈਂਟ ਕਰੋ। ਸੋ ਬਾਕੀ ਜਿਹੜੇ ਭੈਣ ਭਰਾ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਨੈਕਸਟ ਵਲੌਗ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।